ਪਿਆਰਿਓ, ਸਤਿਗੁਰੂ ਜੀ ਨੇ ਕਿਰਪਾ ਕੀਤੀ ਸਾਡੇ ਉੱਪਰ, ਫਿਰ ਸਾਨੂੰ ਕਿਹਾ ਆਪਣਾ ਸੁਭਾਅ ਸਾਡੇ ਵਰਗਾ ਬਣਾਇਆ ਜੇ, ਰੱਬ ਵਰਗਾ, ਸਤਿਗੁਰੂ ਵਰਗਾ। ਜਦੋਂ ਕੋਈ ਉਹਦੇ ਵਰਗਾ ਬਣਦਾ ਤੇ ਕਿਵੇਂ ਬਣਦਾ? ਨਾਮ ਜਪ ਕੇ, ਅੰਮ੍ਰਿਤ ਛਕ ਕੇ। ਸਤਿਗੁਰੂ ਜੀ ਨੇ ਕਿਧਰੇ ਨਹੀਂ ਸਾਨੂੰ ਕਿਹਾ ਅਸੀਂ ਇਹ ਸਮਝੀਏ ਵੀ ਬਾਕੀ ਮਨੁੱਖਤਾ ਨਾਲ ਅਸੀਂ ਉੱਚੇ ਹੋ ਗਏ। ਨਹੀਂ ਨਹੀਂ, ਸਤਿਗੁਰੂ ਕਹਿੰਦੇ ਅੰਮ੍ਰਿਤ ਦੀ ਦਾਤ ਲੈ ਕੇ ਨਿਮਰ ਹੋਣਾ, ਨੀਵੇਂ ਹੋਣਾ, ਇਹ ਕਹਿਣਾ ਵੀ ਸਭ ਤੋਂ ਨੀਵਾਂ ਮੈਂ ਆ, ਮੇਰੇ ਤੋਂ ਸਭ ਉੱਚੇ ਨੇ, ਪਰ ਔਖਾ ਹੈ। ਕਈ ਵਾਰ ਇੱਥੇ ਅਸੀਂ ਭੁੱਲ ਕਰਦੇ ਹਾਂ, ਅੰਮ੍ਰਿਤ ਦੀ ਦਾਤ ਮਿਲਦੀ ਹੈ ਸਾਨੂੰ, ਅਸੀਂ ਦੂਸਰਿਆਂ ਨੂੰ ਮਾੜਾ ਜਿਹਾ ਪਰੇ ਪਰੇ ਕਰਦੇ ਹਾਂ। ਉਹਨਾਂ ਤੇ ਉਹਨਾਂ ਨੂੰ ਪਿਆਰ ਕਰੀਏ। ਅੱਜ ਨਹੀਂ ਅੰਮ੍ਰਿਤ ਛਕਿਆ, ਉਹਨਾਂ ਨੂੰ ਗਲਵੱਕੜੀ ਵਿੱਚ ਲਈਏ, ਕੱਲ੍ਹ ਨੂੰ ਉਹ ਵੀ ਅੰਮ੍ਰਿਤ ਦੀ ਦਾਤ ਲੈ ਕੇ ਸੁਖੀ ਹੋਣਗੇ। ਤੇ ਜੇ ਅਸੀਂ ਆਖੀਏ ਵੀ ਉਹ ਕਿਧਰੇ ਭਿੱਟੇ ਨਾ ਜਾਈਏ, ਅਸੀਂ ਵੱਟੇ ਬਣ ਗਏ, ਸਤਿਗੁਰੂ ਜੀ ਦੀ ਨਾਰਾਜ਼ਗੀ ਹੋ ਗਈ, ਕਦੇ ਉਹ ਖੁਸ਼ ਨਹੀਂ ਹੁੰਦੇ। ਸਤਿਗੁਰੂ ਜੀ ਦੀ ਖੁਸ਼ੀ ਲੈਣ ਲਈ ਨਿਮਰਤਾ। ਕਦੇ ਵੇਖਿਓ ਕਲਗੀਆਂ ਵਾਲੇ ਵਰਗਾ ਕੋਈ ਹੋਰ ਹੈ? ਉਹ ਆਪ ਪਰਮੇਸ਼ਰ ਨੇ, ਪਰ ਉਹਨਾਂ ਦੀ ਜ਼ੁਬਾਨ ਤੋਂ ਬਚਨ ਕੀ ਨਿਕਲਦੇ? ਕਦੇ ਨਿਕਲਿਆ ਮੈਂ ਵੱਡਾ ਵਾਂ? ਉਹ ਤੇ ਖੁਦ ਪੰਜਾਂ ਦੇ ਸਾਹਮਣੇ ਝੁਕ ਰਹੇ ਨੇ। ਦੂਸਰਾ ਕਹਿ ਰਹੇ ਨੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਕਹਿੰਦੇ ਨੇ ਇਹਨਾਂ ਦੀ ਕਿਰਪਾ ਨਾਲ ਸਜੇ ਨੇ ਤੇ ਮੇਰੇ ਵਰਗੇ ਕਰੋੜਾਂ ਖਾਨ ਇਸ ਦੁਨੀਆ ਵਿੱਚ ਕੋਈ ਹੈ ਕਰੋੜਾਂ ਚ ਕਲਗੀਆਂ ਵਾਲਾ ਨਹੀਂ। ਇਹ ਉਹਨਾਂ ਦੀ ਨਿਮਰਤਾ ਹੈ। ਸਾਨੂੰ ਚੇਤਾ ਰੱਖਣਾ ਚਾਹੀਦਾ ਹੈ, ਅਸੀਂ ਨਿਮਰ ਹੋਈਏ, ਨਿਮਰਤਾ ਵਿੱਚ ਜਾਈਏ।